ਜੇਲ੍ਹ ਵਿੱਚ ਬੰਦ ਬੰਦੀ ਕੈਦੀ ਤੇ ਹਵਾਲਾਤੀਆਂ ਨੂੰ ਕਾਨੂੰਨੀ ਜਿਹੜੀ ਹੈ ਨਿਆਂ ਪੂਰਾ ਨਾ ਮਿਲਣ ਕਰਕੇ ਜਾਂ ਸਲਾਹ ਨਾ ਮਿਲਣ ਕਰਕੇ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਅੱਜ ਅ, ਜ਼ਿਲ੍ਹਾ ਫਿਰੋਜ਼ਪੁਰ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਇੱਕ ਪਹਿਲ ਕੀਤੀ ਗਈ ਹੈ, ਜਿਹਦੇ ਕਹਿ ਸਕਦੇ ਆ ਵੀ ਇੱਕ ਸੰਵਾਦ ਜਿਹੜਾ ਵੀ ਇੱਕ ਸਕੀਮ ਜਿਹੜੀ ਆ ਉਹ ਸ਼ੁਰੂ ਕੀਤੀ ਆ ਮਾਨਯੋਗ ਸੈਸ਼ਨ ਜੱਜ ਵੱਲੋਂ ਸਾਹਿਬ ਵੱਲੋਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਨਿਵੇਕਲੀ ਪਹਿਲ ਕੀਤੀ ਹੈ, ਜਿਸ ਦੇ ਚਲਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਵੀ ਰੱਖੇਗੀ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਪੰਜਾਬ ਆਪਣਾ।
ਸੋ ਅੱਜ ਇੱਥੇ ਉਦਘਾਟਨ ਕੀਤਾ, ਉਹਦਾ ਨਾਮ ਹੈਗਾ Anti Narcotics Task Force, A N T F। ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਫੋਰਸ ਹੈ, ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ ਬਾਰਾਂ ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ, ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ, ਤੇ ਚੌਦਾਂ ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ।
ਜੱਜ ਵੱਲੋਂ ਸਾਹਿਬ ਵੱਲੋਂ ਅੱਜ ਜਿਹੜੇ ਆ ਇੱਕ ਸੰਵਾਦ ਸਕੀਮ ਸਕੀਮ ਦੀ ਜਿਹੜੀ ਇੱਕ ਲਾਂਚਿੰਗ ਕੀਤੀ ਗਈ ਆ, ਜਿਹਦੇ ਨਾਲ ਜਿਹੜੇ ਵੀ ਜੇਲ੍ਹ ਵਿੱਚ ਬੰਦ ਕੈਦੀ ਨੇ ਜਾਂ ਹਵਾਲਾਤੀ ਨੇ, ਉਹ ਆਪਣੇ ਵਕੀਲ ਦੇ ਨਾਲ ਰਾਬਤਾ ਸਹੀ ਤਰੀਕੇ ਨਾਲ ਨਹੀਂ ਕ- ਇਹ ਕਾਇਮ ਕਰ ਸਕਦੇ ਤੇ ਆਪਣੀ ਜਿਹੜੀਆਂ ਸਹੂਲਤਾਂ ਨਹੀਂ ਲੈ ਸਕਦੇ, ਜਿਸ ਨੂੰ ਦੇਖਦੇ ਹੋਏ ਇਹ ਜਿਹੜੀ ਸਕੀਮ ਜਿਹੜੀ ਆ ਲਾਂਚ ਕੀਤੀ ਆ, ਜਿਸ ਕਰਕੇ ਵੀ ਹਫਤੇ ਦੇ ਵਿੱਚ ਦੋ ਦਿਨ ਉਹ ਜਿਹੜੇ ਹਵਾਲਾਤੀ ਜਾਂ ਕੈਦੀ ਹੋਣਗੇ ਜਿਨ੍ਹਾਂ ਨੇ ਆਪਣੇ ਵਕੀਲ ਦੇ ਨਾਲ ਸਹੀ ਤਰੀਕੇ ਨਾਲ ਜਿਹੜੀ ਆ ਗੱਲਬਾਤ ਕਰਨੀ ਆ, ਉਹ ਇਹਦੇ ਵਿੱਚ ਅਮ, ਅ, ਜਿਹੜੇ ਆ ਉਹ ਕਰ ਸਕਣਗੇ, ਤਾਂ ਜੋ ਉਹਨਾਂ ਨੂੰ ਜਿਹੜੀਆਂ ਜੇਲ੍ਹ ਵਿੱਚ ਬੰਦ ਜਿਹੜੇ ਹੋਣ ਕਾਰਨ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਉਹ ਨਾ ਆ ਸਕਣ। ਤੇ ਇਸ ਨੂੰ ਲੈ ਕੇ ਜਿਹੜੀ ਅੱਜ ਜਿਹੜੀ ਆ ਸੰਵਾਦ ਸਕੀਮ ਜਿਹੜੀ ਆ ਸ਼ੁਰੂ ਕੀਤੀ ਗਈ ਆ, ਜੋ ਆਪਣੇ ਆਪ ਦੇ ਵਿੱਚ ਇੱਕ ਪਹਿਲ ਕਦਮੀ ਜ਼ਰੂਰ ਹੈਗੀ ਆ, ਤਾਂ ਜੋ ਹਰ ਇੱਕ ਇਨਸਾਨ ਨੂੰ ਇੱਕ ਨਿਆਂ ਮਿਲ ਸਕੇ ਤੇ ਉਹ ਆਪਣੀ ਗੱਲ ਜਿਹੜੀ ਆ ਉਹ ਰੱਖ ਸਕੇ ਤੇ ਆਪਣੀ ਜਿਹੜੀ ਆ ਗੱਲ ਉਹ ਵਕੀਲ ਦੇ ਨਾਲ ਵੀ ਸਹੀ ਤਰੀਕੇ ਨਾਲ ਕਰ ਸਕੇ, ਤਾਂ ਜੋ ਉਹਨੂੰ ਨਿਆਂ ਅਮ, ਦਿਵਾਉਣ ਵਿੱਚ ਜਾਂ ਨਿਆਂ ਮਿਲਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤੇ ਕਹਿ ਸਕਦੇ ਹਾਂ ਵੀ ਕਿਸੇ ਵੀ ਸ਼ਖਸ, ਚਾਹੇ ਉਹ ਜੇਲ੍ਹ ਵਿੱਚ ਬੰਦ ਹਵਾਲਾਤੀ ਆ ਚਾਹੇ ਕੈਦੀ ਆ, ਉਹਦੇ ਨਾਲ ਜਿਹੜਾ ਨਿਆਂ ਜਿਹੜਾ ਇਸ ਸਕੀਮ ਦੇ ਨਾਲ ਹੋਏਗਾ। ਇਹ ਜਿਹੜਾ ਵੀ ਮਾਨਯੋਗ ਸੈਸ਼ਨ ਜੱਜ ਨੇ ਜਿਹੜਾ ਅੱਜ ਸਾਫ਼ ਕੀਤਾ, ਕਿਉਂਕਿ ਬੜੀ ਦੇਰ ਤੋਂ ਇਹ ਇੱਕ ਮੰਗ ਸੀਗੀ ਕਿ ਜਦੋਂ ਸਰਵੇ ਜਿਹੜਾ ਜੇਲ੍ਹ ਦੇ ਅੰਦਰ ਜਿਹੜਾ ਕੀਤਾ ਜਾਂਦਾ ਸੀ ਤੇ ਉਹਦੇ 'ਚ ਦੇਖਣ ਨੂੰ ਮਿਲਦਾ ਸੀਗਾ ਵੀ ਕਈ ਜਿਹੜੇ ਕੈਦੀ ਜਾਂ ਹਵਾਲਾਤੀ ਬੰਦ ਨੇ, ਉਹਨਾਂ ਨੂੰ ਸਹੀ ਜਿਹੜਾ ਨਿਆਂ ਨਾਮ ਨਿਆਂ ਮਿਲਣ ਤੋਂ ਜਿਹੜਾ ਉਹ ਦੂਰੀ ਅ, ਰਹਿ ਜਾਂਦੀ ਸੀ, ਕਿਉਂਕਿ ਉਹਦਾ ਕਾਰਨ ਸੀਗਾ ਕਿ ਉਹ ਆਪਣੇ ਵਕੀਲ ਦੇ ਨਾਲ ਸਹੀ ਤਰੀਕੇ ਦੇ ਨਾਲ ਸੰਵਾਦ ਜਿਹੜਾ ਉਹ ਨਹੀਂ ਕਰ ਸਕਦੇ ਸੀ। ਹੁਣ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ, ਇੱਕ ਵੀਸੀ ਦੇ ਜ਼ਰੀਏ ਇਹਨਾਂ ਦੀ ਜਿਹੜਾ ਆਪਸੀ ਸੰਵਾਦ ਜਿਹੜਾ ਉਹ ਕਰਵਾਇਆ ਜਾਏਗਾ, ਤਾਂ ਜੋ ਆਪਣੀਆਂ ਜਿਹੜੀਆਂ ਵੀ ਮੁਸ਼ਕਲਾਂ ਆਉਂਦੀਆਂ, ਜਿਹੜੀਆਂ ਵੀ ਗੱਲਾਂ ਆਪਣੇ ਵਕੀਲ ਨਾਲ ਕਰਨਾ ਚਾਹੁੰਦੇ ਆ, ਉਹ ਜਿਹੜੀ ਕਰ ਸਕਣਗੇ ਤੇ ਉਸ ਤੋਂ ਬਾਅਦ ਜਿਹੜਾ ਆਪਣੇ ਨਿਆਂ ਲਾਈਨ ਦੇ ਵਿੱਚ ਉਹ ਜਿਹੜਾ ਵੀ ਕਹਿ ਸਕਦੇ ਆ ਵੀ ਇੱਕ ਕਾਮਯਾਬੀ ਵੱਲ ਉਹ ਵੱਧ ਸਕਣਗੇ। ਇਸ ਤਰ੍ਹਾਂ ਦੀ ਜਿਹੜੀ ਇੱਕ ਸਕੀਮ ਹੈ ਵੀ ਉਹ ਜਿਹੜੀ ਅੱਜ ਲਾਂਚ ਕੀਤੀ ਹੈ, ਜੋ ਕਾਫੀ ਸਰਾਹਨੀय ਹੈ ਤੇ ਉਸ ਕੈਦੀ ਦੇ ਪ- ਬੰਦੀ ਜਿਹੜੇ ਹਵਾਲਾਤੀ ਨੇ, ਉਹਨਾਂ ਵਾਸਤੇ ਕਾਫੀ ਜਿਹੜੀ ਆ ਲਾਭਕਾਰੀ ਜਿਹੜੀ ਆ ਉਹ ਸਿੱਧ ਵੀ ਹੋ ਸਕਦੀ ਆ।